ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਹੜੀ ਗੱਲ ਮੈਂ ਕਰ ਰਿਹਾ ਸੀ ਪਿਛਲੀ ਵੀਡੀਓ ਦੇ ਵਿੱਚ, ਅਸਲ ਦੇ ਵਿੱਚ ਇਹ ਉਹਦੀ ਕੰਟੀਨਿਊਟੀ ਹੈ। ਉਦੋਂ ਜਦੋਂ ਮੈਂ ਗੱਲ ਕਰ ਰਿਹਾ ਸੀ ਕਿ ਕੇਜਰੀਵਾਲ ਤਾਂ ਉੱਥੇ ਸਿਆਸੀ ਭਾਸ਼ਣ ਦੇ ਰਿਹਾ ਸੀ ਅਨੰਦਪੁਰ ਸਾਹਿਬ, ਜਿਹੜੀ ਕੱਲ੍ਹ ਉਹਨਾਂ ਦੇ ਸਮਾਗਮ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਹੋਇਆ ਸੀ ਛਾਉਣੀ ਨਿਹੰਗਾਂ ਦੇ ਵਿੱਚ ਨਾ, ਉੱਥੇ ਛਾਉਣੀ ਨਿਹੰਗ ਸਿੰਘਾਂ ਦੇ ਵਿੱਚ ਜਿਹੜੇ ਭਾਸ਼ਣ ਦਿੱਤਾ, ਉਹਦੀ ਕੰਟੀਨਿਊਟੀ ਹੈ ਸਮਝੋ। ਉਹ ਤੋਂ ਬਾਅਦ ਆਪਾਂ ਗੱਲ ਅੱਗੇ ਵਧਾ ਰਹੇ ਹਾਂ। ਜੇ ਤੁਸੀਂ ਪਹਿਲਾਂ ਇਹ ਦੇਖ ਰਹੇ ਹੋ, ਪਿਛਲੀ ਦੇਖ ਲਓ, ਤਾਂ ਤੁਹਾਨੂੰ ਜਿਹੜੀ ਉਹ 5-7 ਮਿੰਟ ਦੀ ਜਿਹੜੀ ਵੀਡੀਓ ਹੈ ਉਹਦੇ ਨਾਲ ਤਾਂ ਗੱਲ ਜ਼ਿਆਦਾ ਇਹ ਕਲੀਅਰ ਹੋ ਜਾਏਗੀ। ਖੈਰ, ਕੀ ਲੋੜ ਸੀ ਕੇਜਰੀਵਾਲ ਨੂੰ ਜਦੋਂ ਮੈਂ ਇਹ ਕਹਿ ਰਿਹਾ ਸੀ ਕਿ ਅਸੀਂ ਕਹਿੰਦੇ ਬੜੇ ਇਮਾਨਦਾਰ ਹਾਂ, ਅਸੀਂ ਤਾਂ ਕਿਹਾ ਹੀ ਨਹੀਂ ਕਿ ਤੁਸੀਂ ਬੇਈਮਾਨ ਹੋ। ਤੁਹਾਨੂੰ ਕਾਹਦਾ ਡਰ ਖਾ ਰਿਹਾ, ਸਰਕਾਰ ਨੂੰ ਕਾਹਦਾ ਡਰ ਖਾ ਰਿਹਾ ਕਿ ਬੇਈਮਾਨ ਹੋ ਤੁਸੀਂ? ਅਸੀਂ ਨਹੀਂ ਕਿਹਾ ਕਦੇ ਕਿ ਬੇਈਮਾਨ ਹੋ, ਤਾਂ ਲੋਕ ਦੇਖਣਗੇ। ਤੁਸੀਂ ਜਿਹੜੇ ਕੰਮ ਕੀਤੇ ਤੁਹਾਨੂੰ ਕਹਿਣ ਦੀ ਲੋੜ ਨਹੀਂ। ਪਰ ਗੱਲ ਤਾਂ ਇਹ ਹੈ ਕਿ ਧਾਰਮਿਕ ਸਟੇਜ ਤੇ ਸਿਆਸੀ ਭਾਸ਼ਣ ਚੱਲ ਰਿਹਾ ਸੀ ਤੇ ਇਹੀ ਕੁਛ ਚੱਲਦਾ, ਸਾਰੇ ਕਿਤੇ ਇਹੀ ਕੁਛ ਚੱਲਦਾ ਨਾ। ਜਾਣੀ ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਕੱਲ੍ਹ ਦਾ ਜਿਹੜਾ ਪ੍ਰੋਗਰਾਮ ਹੈ ਉਹ ਸਾਰਾ ਹੀ ਚਾਹੇ ਕਿਤੇ ਵੀ ਹੋਇਆ, ਉਹ ਸਿਆਸੀ ਤੌਰ ਤੇ ਸਿਆਸੀ ਐਨਕਾਂ ਨਾਲ ਹੀ ਦੇਖਿਆ ਜਾਂਦਾ। ਹੁਣ ਧਾਰਮਿਕ ਉਹਦੇ 'ਚ ਗੱਲਾਂ ਜੇ ਮਰਜ਼ੀ ਕਰੀ ਜਾਣ, ਜਿੰਨੀ ਮਰਜ਼ੀ ਸ਼ਰਧਾ ਦੀਆਂ ਗੱਲਾਂ ਕਰਨ। ਤੇ ਇੱਕ ਗੱਲ ਮੈਂ ਹੋਰ ਵੀ ਕਹੀ ਹੈ ਪਿਛਲੀ ਵੀਡੀਓ 'ਚ ਕਿ ਆਹ ਸਿਆਸੀ ਗੱਲਾਂ ਹੀ ਨੇ ਕਿ ਜਦੋਂ ਵਿਧਾਨ ਸਭਾ ਦਾ ਸੈਸ਼ਨ ਵਿਸ਼ੇਸ਼ ਹੋਇਆ, ਉਹ 'ਚ ਜਦੋਂ ਕੁਛ ਨਹੀਂ ਨਿਕਲਿਆ, ਆਫਟਰ ਥਾਟ ਹੈ ਵੀ ਆਪਾਂ ਕਹਿ ਦਈਏ ਕਿ ਯੂਨੀਵਰਸਿਟੀ ਬਣਾਵਾਂਗੇ ਅਸੀਂ, ਔਰ ਉਹ ਵੀ ਵਰਲਡ ਕਲਾਸ ਯੂਨੀਵਰਸਿਟੀ ਬਣਾਵਾਂਗੇ, ਇਹ ਵੀ ਕਿਹਾ। ਤੇ ਵਰਲਡ ਕਲਾਸ ਯੂਨੀਵਰਸਿਟੀ, ਭਾਈ ਪਹਿਲੀਆਂ ਜਿਹੜੀਆਂ ਯੂਨੀਵਰਸਿਟੀਆਂ ਦਾ ਕੀ ਬਣਿਆ ਇਹ ਵੀ ਤਾਂ ਦੱਸ ਦਿਓ। ਯੂਨੀਵਰਸਿਟੀ ਦਾ ਕੋਈ ਵਿਜ਼ਨ ਹੁੰਦਾ ਹੈ, ਕਿਹੜੀ ਵਰਲਡ ਕਲਾਸ ਕਿਸ ਕਿਸਮ ਦੀ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਬਣਾਉਣੇ ਆ, ਉਹਦੇ 'ਚ ਹਿਊਮਨ ਰਾਈਟਸ ਦੀ ਗੱਲ ਕਰਨੀ ਹੈ, ਸਿੱਖੀ ਸਿਧਾਂਤਾਂ ਦੀ ਗੱਲ ਕਰਨੀ ਹੈ, ਗੁਰੂ ਤੇਗ ਬਹਾਦਰ ਸਾਹਿਬ ਦੀ ਫਿਲਾਸਫੀ ਦੀ ਗੱਲ ਕਰਨੀ ਹੈ, ਆਮ ਯੂਨੀਵਰਸਿਟੀ ਨੂੰ ਡਿਗਰੀਆਂ ਹੀ ਦੇਣੀਆਂ ਨੇ ਜਿਵੇਂ ਬਾਕੀ ਟ੍ਰੈਡੀਸ਼ਨਲ ਯੂਨੀਵਰਸਿਟੀਜ਼ ਨੇ ਉਵੇਂ ਬਣਾਉਣੀਆਂ ਨੇ, ਕਾਲਜ ਨਾਲ ਐਫੀਲੀਏਟਡ ਹੋਣਗੇ, ਇਕੱਲੀ ਯੂਨੀਵਰਸਿਟੀ ਹੋਊਗੀ। ਕੁਛ ਨਹੀਂ ਦੱਸਿਆ। ਜੇ ਦੱਸਦੇ ਤਾਂ ਜੇ ਕੋਈ ਪਹਿਲਾ ਵਿਜ਼ਨ ਹੁੰਦਾ। ਯੂਨੀਵਰਸਿਟੀਆਂ ਜਦੋਂ ਬਣਦੀਆਂ ਨੇ ਉਹਦਾ ਇੱਕ ਮੀਟਿੰਗਾਂ ਹੁੰਦੀਆਂ ਨੇ, ਕਿਹੜੀ ਜਗ੍ਹਾ 'ਤੇ ਕਿੰਨੀ ਜਗ੍ਹਾ ਮਿਲੂਗੀ, ਕਿੰਨੀ ਜ਼ਮੀਨ ਅਕਵਾਇਰ ਹੋਊ, ਕਿੱਥੋਂ ਜ਼ਮੀਨ ਮਿਲੂਗੀ, ਕੋਈ ਦਾਨ ਦੇ ਰਿਹਾ ਹੈ, ਕੋਈ ਪਿੰਡਾਂ ਚੋਂ ਲੈਣੀ ਹੈ, ਕਿੰਨੀ ਦੂਰ ਹੋਊਗੀ ਅਨੰਦਪੁਰ ਸਾਹਿਬ ਤੋਂ ਔਰ ਕਿੰਨੇ ਏਕੜ ਜ਼ਮੀਨ ਮਿਲੂਗੀ। ਕੋਈ ਬਜਟ ਦਾ ਨਹੀਂ ਪਤਾ, ਕੋਈ ਜ਼ਮੀਨ ਦਾ ਨਹੀਂ ਪਤਾ, ਕੋਈ ਲਾਅ ਦਾ ਨਹੀਂ ਪਤਾ, ਕੋਈ ਵਿਧਾਨ ਸਭਾ 'ਚ ਨਹੀਂ ਆਇਆ, ਕਿਸੇ ਕੈਬਨਿਟ 'ਚ ਨਹੀਂ ਆਇਆ, ਕਿਉਂਕਿ ਐਲਾਨ ਕਰ ਦਿਓ ਬਾਕੀਆਂ ਨੇ ਕੀਤਾ ਤਾਂ ਪਰ ਬਾਕੀਆਂ ਦਾ ਹਾਲ ਵੀ ਦੇਖ ਲਓ ਕੀ ਹੋਇਆ ਹੈ। ਜਿਹੜੀਆਂ ਯੂਨੀਵਰਸਿਟੀਆਂ ਐਲਾਨ ਕੀਤੀਆਂ ਗਈਆਂ ਸੀ, ਦੋ ਤਿੰਨ ਯੂਨੀਵਰਸਿਟੀ ਚੱਲ ਰਹੀਆਂ ਨੇ ਉਹਨਾਂ 'ਚੋਂ।
ਇੱਕ ਤਾਂ ਜਿਹੜੀ ਹੈ 69 ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ, ਉਹ ਠੀਕ ਚੱਲ ਰਹੀ ਹੈ, ਜਾਂ ਈਵਨ ਗੁਰੂ ਅੰਗਦ ਦੇਵ ਵਾਲੀ ਜਿਹੜੀ ਹੈ ਵੈਟਰਨਰੀ ਯੂਨੀਵਰਸਿਟੀ ਠੀਕ ਹੈ। ਉਸ ਤੋਂ ਬਾਅਦ ਕੀ ਬਣਿਆ ਜੀ? ਆਹ ਜਿਹੜੀਆਂ ਆਪਾਂ ਕੈਪਟਨ ਸਾਹਿਬ ਨੇ ਬਣਾਈ ਸੀ ਜਦੋਂ 400ਵਾਂ ਪ੍ਰਕਾਸ਼ ਪੁਰਬ ਸੀ ਗੁਰੂ ਤੇਗ ਬਹਾਦਰ ਸਾਹਿਬ ਦਾ, ਉਹਦਾ ਕੀ ਬਣਿਆ? ਗੁਰੂ ਤੇਗ ਬਹਾਦਰ ਸਟੇਟ ਯੂਨੀਵਰਸਿਟੀ ਲਾਅ, ਜਿਹੜੀ ਪਿੰਡ ਕੈਰੋਂ ਚ ਬਣਨੀ ਸੀ, ਕੁਛ ਹੈ ਉਹਦਾ ਆਈਡੀਆ ਕਿ ਉਹ ਕਿੱਥੇ ਆ ਉਹ? ਮਤਲਬ 5 ਸਾਲ ਹੋ ਗਏ, ਯੂਨੀਵਰਸਿਟੀ ਦੇ ਕੋਲ ਕੋਈ ਆਪਦੀ ਜਗ੍ਹਾ ਨਹੀਂ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਇੱਕ ਖੂੰਜੇ ਚੋਂ ਚੱਲਦੀ ਹੈ। ਗੁਰੂ ਨਾਨਕ ਦੇਵ ਜੀ ਦਾ ਵਾਈਸ ਚਾਂਸਲਰ, ਉਹਦਾ ਵਾਈਸ ਚਾਂਸਲਰ ਹੈ, ਕੋਈ ਰਜਿਸਟਰਾਰ ਨਹੀਂ, ਕੋਈ ਰੈਗੂਲਰ ਸਟਾਫ ਨਹੀਂ। ਕਿੱਥੇ ਹੈ ਜੀ ਉਹ? ਐਂ ਉਦੋਂ ਐਲਾਨ ਕਰਤਾ ਸੀ, ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਐਲਾਨ ਕੀਤਾ ਸੀ। ਔਰ ਫਿਰ ਗੁਰੂ ਨਾਨਕ ਦੇਵ ਦੇ 550ਵੇਂ ਜਦੋਂ ਹੋਇਆ, ਉਦੋਂ ਕੈਪਟਨ ਸਾਹਿਬ ਨੇ ਪੰਜਾਬ ਸਟੇਟ ਓਪਨ ਯੂਨੀਵਰਸਿਟੀ ਪਟਿਆਲਾ ਬਣਾਈ ਸੀ। ਹਾਲੇ ਤੱਕ ਬਿਲਡਿੰਗ ਨਹੀਂ, ਉਹ ਚੱਲ ਰਹੀ ਹੈ। ਜਿਹੜਾ ਇੱਕ ਮਹਿੰਦਰਾ ਕਾਲਜ ਹੈ ਨਾ ਸਾਡਾ ਸਭ ਤੋਂ ਪੁਰਾਣਾ ਪਟਿਆਲੇ ਦਾ, ਉਹਦੇ ਪ੍ਰਿੰਸੀਪਲ ਦੀ ਕੋਠੀ ਕਾਲਜ ਦੇ ਬਿਲਕੁਲ ਗਰਾਊਂਡ ਤੇ ਬੈਕ ਤੇ ਹੈ, ਤੇ ਉੱਥੇ ਉਸ ਪ੍ਰਿੰਸੀਪਲ ਦੀ ਕੋਠੀ 'ਚ ਯੂਨੀਵਰਸਿਟੀ ਚੱਲ ਰਹੀ ਹੈ, ਤਿੰਨ ਚਾਰ ਕਮਰਿਆਂ 'ਚ ਯੂਨੀਵਰਸਿਟੀ ਚੱਲ ਰਹੀ ਹੈ। ਆ ਜਿਹੜੇ ਅੱਜ ਕੱਲ੍ਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਪ੍ਰੋਫੈਸਰ ਅਮਰਜੀਤ, ਉਹਦੇ ਵਾਈਸ ਚਾਂਸਲਰ ਰਹੇ ਨੇ, ਔਰ ਜਿਨ੍ਹਾਂ ਦਾ ਰੌਲਾ ਪਿਆ ਸੀ, ਭਗਵਤ ਦੇ ਸਾਹਮਣੇ ਨਤਮਸਤਕ ਹੁੰਦਿਆਂ ਦੀ ਵੀਡੀਓ ਵਾਇਰਲ ਹੋਈ ਸੀ ਔਰ ਅਕਾਲ ਤਖਤ ਸਾਹਿਬ ਤੇ ਵੀ ਗਏ ਸੀ, ਉਹਨਾਂ ਦੀ ਗੱਲ ਕਰ ਰਹੇ ਹਾਂ। ਉਹ ਲੱਗੇ ਸੀ ਆਪਦੀ ਮਿਹਨਤ ਨਾਲ ਜਿੰਨਾ ਕੁ ਚਿਰ ਚਲਾ ਸਕੇ, ਉਦੋਂ ਬਾਅਦ ਉਹਨਾਂ ਨੂੰ ਤਾਂ ਉਹਦੀ ਮਿਹਨਤ ਦਾ ਰਿਵਾਰਡ ਮਿਲ ਗਿਆ ਨਾ, ਕਿ ਵੈਸੇ ਵੀ ਰਿਵਾਰਡ ਮਿਲ ਹੀ ਜਾਂਦਾ ਜੇ ਤੁਸੀਂ RSS ਨਾਲ ਠੀਕ ਰੱਖੋਗੇ ਤੇ ਉਹਨਾਂ ਨੂੰ ਤਾਂ ਸਟੇਟ ਯੂਨੀ। ਇਹ ਨਾ ਸਮਝਿਓ ਕਿ ਜੀ ਉਹ ਕਿ ਸਰਕਾਰ ਕਿਸੇ ਦੀ ਮਰਜ਼ੀ ਹੋਵੇ, ਯੂਨੀਵਰਸਿਟੀਆਂ 'ਚ ਅੱਜ ਕੱਲ੍ਹ RSS ਹੀ ਲਾਉਂਦੀ ਹੈ ਬੰਦੇ, ਨਾਗਪੁਰ ਤੋਂ ਹੀ ਹੁਕਮ ਹੁੰਦੇ ਨੇ, ਉੱਥੋਂ ਲੱਗ ਗਏ, ਉਹ ਤਾਂ ਹੁਣ ਵਾਈਸ ਚਾਂਸਲਰ ਨੇ। ਤਾਂ ਫੇਰ ਇੱਕ ਹੋਰ ਬਣਾਈ ਸੀ 19 ਚ ਚਮਕੌਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਕਿੱਲ ਇੰਸਟੀਚਿਊਟ, ਉਹਦਾ ਕੀ ਬਣਿਆ ਜੀ? ਕਦੇ ਨਾਮ ਸੁਣਿਆ? ਯੂਨੀਵਰਸਿਟੀ ਬਣਨੀ ਸੀ, ਉਹਦੀ ਤਾਂ ਜ਼ਮੀਨ ਵੀ ਐਕਵਾਇਰ ਹੋ ਗਈ ਸੀ ਬਾਈ 42 ਏਕੜ। ਉਹ ਨਹੀਂ, ਪੈਸਾ ਨਹੀਂ ਹੈ। ਆਹ ਇੱਕ ਉਹ ਆਪਦੇ ਦਾਦੇ ਦੇ ਨਾਂ ਤੇ ਬਣਾਈ ਸੀ ਕੈਪਟਨ ਸਾਹਿਬ ਨੇ, ਮਹਾਰਾਜਾ ਭੁਪਿੰਦਰ ਸਪੋਰਟਸ ਯੂਨੀਵਰਸਿਟੀ, ਕਿੱਥੇ ਹੈ? ਸੁਣਿਆ ਕੋਈ ਬੇਅੰਤ ਸਿੰਘ ਦੇ ਨਾਂ ਤੇ? ਬੜੇ ਇਹ ਇੰਨਾ ਸੌਖਾ ਨਹੀਂ ਹੈ। ਆ ਜਿਹੜੀ ਵਰਲਡ ਯੂਨੀਵਰਸਿਟੀ ਬਣਾਈ ਸੀ, ਉਹ ਅਸਲ ਦੇ ਵਿੱਚ ਉਦੋਂ ਜਸਵੀਰ ਸਿੰਘ ਆਹਲੂਵਾਲੀਆ ਵਿਹਲਾ ਸੀ, ਉਹਨੇ ਲਾ ਲਗਾ ਕੇ ਬਣਾ ਲਈ। ਇੱਥੇ ਫਤਿਹਗੜ੍ਹ ਸਾਹਿਬ ਐਡਾ ਵਧੀਆ ਕਾਲਜ, ਮਾਤਾ ਗੁਜਰੀ ਕਾਲਜ ਚੱਲ ਰਿਹਾ, ਉੱਥੇ ਯੂਨੀਵਰਸਿਟੀ, ਫਿਰ ਯੂਨੀਵਰਸਿਟੀ ਵੀ ਟ੍ਰੈਡੀਸ਼ਨਲ, ਉਹੀ ਕੋਰਸ ਜਿਹੜੇ ਪੰਜਾਬੀ ਯੂਨੀਵਰਸਿਟੀ 'ਚ ਨੇ, ਲਗਭਗ ਉਹੀ ਕੋਰਸ ਉੱਥੇ ਚੱਲ ਰਹੇ ਨੇ ਮਾਤਾ ਗੁਜਰੀ 'ਚ, ਉਹ ਚੱਲੇ ਹੀ ਨਹੀਂ। ਹੁਣ ਉਹ ਯੂਨੀਵਰਸਿਟੀ ਰੁੜ ਤਾਂ ਰਹੀ ਹੈ। ਹੁਣ ਤੁਸੀਂ ਇਹ ਦੇਖੋ, ਮੈਂ ਉਦੋਂ ਹੈੱਡ ਸੀ ਮੈਂ ਮਾਤਾ ਗੁਜਰੀ ਵੀ ਇੱਕ ਕੋਰਸ ਦਿੱਤਾ ਸੀ ਪੱਤਰਕਾਰੀ ਦਾ, ਇੱਧਰ ਵੀ ਦੇ ਕੇ ਆਇਆ ਸੀ, ਇੱਧਰਲਾ ਬੰਦ ਹੋ ਗਿਆ। ਯਾਨੀ ਯੂਨੀਵਰਸਿਟੀ ਦਾ ਕੋਰਸ ਬੰਦ ਹੋ ਗਿਆ ਪੱਤਰਕਾਰੀ ਦਾ। ਉਹ ਆਉਂਦੇ ਨਹੀਂ, ਨਿਆਣੇ ਤਾਂ ਉੱਥੇ ਜਾਂਦੇ ਨੇ। ਜੇ ਬੰਦਿਆਂ ਨੇ ਆਉਣਾ ਹੈ, ਜੇ ਆਮ ਬੰਦਿਆਂ ਨੇ ਪੜ੍ਹਨਾ ਹੈ, ਜਿਹੜਾ ਕੁਛ ਉੱਥੇ ਕੋਰਸ ਨੇ ਉਹੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ, ਅਗਲਾ ਪਹਿਲੀ ਤਰਜੀਹ ਪੰਜਾਬੀ ਯੂਨੀਵਰਸਿਟੀ ਨੂੰ ਦਿੰਦਾ। ਤਾਂ ਕੋਈ ਪਤਾ ਤਾਂ ਲੱਗੇ ਨਾ ਵਿਜ਼ਨ ਕੀ ਹੈ ਯੂਨੀਵਰਸਿਟੀ ਦਾ। ਮਤਲਬ ਨਾ ਵਿਜ਼ਨ ਦਾ ਪਤਾ, ਨਾ ਬਜਟ ਦਾ ਪਤਾ, ਨਾ ਜ਼ਮੀਨ ਦਾ ਪਤਾ, ਨਾ ਕੈਬਨਿਟ ਨੇ ਪਾਸ ਕੀਤਾ, ਨਾ ਕਿਉਂ? ਕਿਉਂਕਿ ਰੌਲਾ ਪੈ ਗਿਆ ਵੀ ਆਪਾਂ ਕੁਛ ਨਹੀਂ ਕੀਤਾ, ਕੋਈ ਵੱਡਾ ਕੰਮ ਕਰੀਏ, ਲਾ ਦਿਓ ਜੀ ਆਪਾਂ ਯੂਨੀਵਰਸਿਟੀ ਬਣਾਵਾਂਗੇ। ਯਾਨੀ ਇਸ ਤਰੀਕੇ ਨਾਲ ਹਾਲਾਤ ਨਹੀਂ ਬਣਦੇ। ਫਿਰ ਕਮਾਲ ਹੈ, ਹਾਸੋਹੀਣੀ ਗੱਲ, ਅਸੀਂ ਪੁੱਛ ਕੇ ਰੱਖਾਂਗੇ ਕੋਰਸ। ਵਾਹ ਜੀ ਵਾਹ, ਸਾਰਾ ਕੁਝ ਤਾਂ ਪੁੱਛ ਕੇ ਕਰਦੇ ਹੋ ਤੁਸੀਂ। ਆਹ ਸਾਰੇ ਜਿਹੜੇ ਰਾਜ ਸਭਾ 'ਚ ਭੇਜੇ ਨੇ, ਪੁੱਛ ਕੇ ਭੇਜੇ ਨੇ ਮਾਨ ਸਾਹਿਬ ਤੁਸੀਂ। ਤੁਸੀਂ ਕੋਈ ਕੰਮ ਐਸਾ ਕਰਦੇ ਹੋ? ਜਿੰਨੇ ਵੀ ਆ ਜਿਮਨੀ ਚੋਣਾਂ ਲੜੀਆਂ ਨੇ, ਲੋਕਾਂ ਨੂੰ ਪੁੱਛ ਕੇ ਤਾਂ ਉਮੀਦਵਾਰ ਬਣਾਏ ਨੇ ਤੁਸੀਂ। ਕਿਉਂ ਇਹ ਵੀ ਲੋਕਾਂ ਤੋਂ ਆਪਦਾ ਵੀ ਮਜ਼ਾਕ ਉਡਾਉਣੇ ਹੋ, ਕ੍ਰੈਡੀਬਿਲਟੀ ਖਰਾਬ ਕਰਾਉਣੇ ਹੋ? ਇਹਨਾਂ ਦੇ ਲੋਕਾਂ ਦੀ ਵੀ ਹੁੰਦੀ ਹੈ, ਲੋਕ ਕੀ ਕਰਨ, ਕੀ ਕਰ ਵੀ ਕੀ ਸਕਦੇ ਨੇ। ਸੋ ਜਿਹੜਾ ਇਹਨਾਂ ਨੇ ਮਨਾਇਆ ਜੀ ਪ੍ਰੋਗਰਾਮ ਉੱਥੇ, ਉਹਦੇ 'ਚ ਤਾਂ ਦੋ ਹੀ ਬੰਦੇ ਦਿਖੇ ਸਰਕਾਰੀ ਪ੍ਰੋਗਰਾਮ 'ਚ, ਅਰਵਿੰਦ ਕੇਜਰੀਵਾਲ ਤੇ ਮਾਨ ਸਾਹਿਬ। ਉਦੋਂ ਬਾਅਦ ਬਾਕੀ ਮੰਤਰੀਆਂ ਦੀ ਫੌਜ। ਇਹ ਤਾਂ ਇਹਨਾਂ ਦਾ। ਦੂਜੇ ਪਾਸੇ ਜਿਹੜੇ ਕਹਿੰਦੇ ਨੇ ਜੀ ਲੋਕਾਂ ਦੀ ਚੁਣੀ ਹੋਈ ਸ਼੍ਰੋਮਣੀ ਕਮੇਟੀ, ਕੱਲ੍ਹ ਵੀ ਕਹਿ ਰਹੇ ਸੀ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਕਮੇਟੀ ਜਿਹੜੀ ਕਹਿੰਦੀ ਜੀ ਇਹਨਾਂ ਨੇ ਦਖਲ ਸਾਡਾ ਦਿੱਤਾ, ਜਿਵੇਂ ਉਹਨਾਂ ਦੇ ਕੋਈ ਹੋਰ ਨਹੀਂ ਆਇਆ। ਮੈਂ ਦੱਸਿਆ ਨਾ ਪਿਛਲੀ ਵੀਡੀਓ 'ਚ ਕਿ 28 ਬੰਦਿਆਂ ਨੂੰ ਸੱਦਾ ਦਿੱਤਾ ਸੀ ਮੁੱਖ ਮੰਤਰੀ ਨੂੰ, ਕੋਈ ਇੱਕ ਵੀ ਨਹੀਂ ਆਇਆ, ਦਿਖਾਉਣ ਨੂੰ ਵੀ ਨਹੀਂ ਆਇਆ, ਕੋਈ ਮੂੰਹ ਵੀ ਦਿਖਾਉਣ ਨੂੰ ਨਹੀਂ ਆਇਆ। ਉਹ ਕਹਿੰਦੇ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਲਈ ਸਭ ਦੇ ਮਨਾਂ 'ਚ ਸ਼ਰਧਾ ਹੈ। ਭਈ ਫਿਰ ਸ਼ਰਧਾ ਲੋਕਾਂ ਦੇ ਮਨਾਂ 'ਚ ਹੋਊ, ਪਰ ਤੁਹਾਡੇ ਬਾਰੇ ਕੀ ਉਹਨਾਂ ਦਾ ਖਿਆਲ ਹੈ, ਸਵਾਲ ਤਾਂ ਇਹ ਵੀ ਹੈ। ਖੈਰ, ਸੀਸਗੰਜ ਸਾਹਿਬ ਜਿੱਥੇ ਧੜ ਦਾ ਸੀਸ ਦਾ ਜਿਹੜਾ ਸੰਸਕਾਰ ਹੋਇਆ ਸੀ, ਅਨੰਦਪੁਰ ਸਾਹਿਬ ਦਾ ਸੀਸਗੰਜ, ਦੋ ਸੀਸਗੰਜ ਨੇ, ਇੱਕ ਦਿੱਲੀ ਚਾਂਦਨੀ ਚੌਕ ਜਿੱਥੇ ਸੀਸ ਕੱਟਿਆ ਗਿਆ ਸੀ ਤੇ ਦੂਜਾ ਜਿੱਥੇ ਧੜ ਦਾ ਸੰਸਕਾਰ, ਜਿੱਥੇ ਸੀਸ ਦਾ ਸੰਸਕਾਰ ਹੋਇਆ ਸੀ, ਜਦੋਂ ਭਾਈ ਜੈਤਾ ਜੀ ਲੈ ਕੇ ਆਏ ਨਾ ਸੀਸ ਧੜ ਤੇ ਰਕਾਬਗੰਜ ਸਾਹਿਬ, ਲੱਖੀ ਸਾਹਿਬ ਬੰਜਾਰਾ ਜੀ ਨੂੰ ਯਾਦ ਕਰਦੇ ਆ, ਸੀਸ ਦਾ ਇੱਥੇ ਹੋਇਆ ਸੀ। ਉਹ ਸੀਸ ਦੀ ਜਿਹੜੀ ਹੈ ਉੱਥੇ ਸ਼੍ਰੋਮਣੀ ਕਮੇਟੀ ਨੇ ਸਮਾਗਮ ਕੀਤਾ। ਉੱਥੇ ਫਿਰ ਉਹੀ ਬੰਦੇ ਜਿਹੜੇ ਸੁਖਬੀਰ ਸਿੰਘ ਬਾਦਲ ਤੇ ਫਿਰ ਨਾਲ ਹਰਜਿੰਦਰ ਸਿੰਘ ਧਾਮੀ ਤੇ ਉੱਥੋਂ ਦੇ ਜਥੇਦਾਰ, ਚਾਹੇ ਅਕਾਲ ਤਖਤ ਦੇ ਜਥੇਦਾਰ ਕਾਰਜਕਾਰੀ ਲਾ ਲਓ, ਕੁਲਦੀਪ ਸਿੰਘ ਗੜਗੱਜ, ਉਹ ਟੇਕ ਸਿੰਘ ਧਨੌਲਾ ਵੀ ਚਲੋ ਜਿੱਥੇ ਵੀ ਗੜਗੱਜ ਜਾਂਦੇ ਨੇ ਚਲੇ ਜਾਂਦੇ, ਚਲੋ ਖੈਰ ਉਸ ਤਰ੍ਹਾਂ ਦਾ ਉੱਥੇ ਇਹ ਸੀ। ਤੇ ਬਾਕੀ ਹਾਂ, ਇੱਕ ਗੱਲ ਉੱਥੇ ਮੈਂ ਦੇਖੀ, ਜਿਹੜੇ ਬਾਬਾ ਬਲਵੀਰ ਸਿੰਘ ਨੇ ਬੁੱਢਾ ਦਲ ਵਾਲੇ, ਉਹ ਕੱਲ੍ਹ ਪੂਰੀ ਚੜ੍ਹਾਈ ਸੀ ਉਹਨਾਂ ਦੀ। ਉੱਧਰ ਵੀ ਸਰਕਾਰੀ ਸਮਾਗਮ ਵੀ ਤੇ ਸ਼੍ਰੋਮਣੀ ਕਮੇਟੀ ਦੇ ਸਮਾਗਮ 'ਚ ਦੋਨਾਂ ਥਾਂ ਤੇ ਨਜ਼ਰ ਆਏ। ਬਾਕੀ ਬਾਬੇ ਵੀ ਆਏ ਸ਼੍ਰੋਮਣੀ ਕਮੇਟੀ 'ਚ ਬੋਲਣ ਵਾਲਿਆਂ 'ਚ। ਇੱਕ ਤਾਂ ਇਹੀ ਸੀ, ਇੱਕ ਬਾਬਾ ਨਿਰਮਲ ਸਿੰਘ ਸੀ, ਬਾਬਾ ਅਵਤਾਰ ਸਿੰਘ ਸੀ ਤੇ ਬਾਬਾ ਸੇਵਾ ਸਿੰਘ ਸੀ, ਬਾਬਾ ਕਸ਼ਮੀਰ ਸਿੰਘ ਸੀ, ਬਾਬਾ ਮਹਿੰਦਰ ਸਿੰਘ ਸੀ, ਬਲਵਿੰਦਰ ਸਿੰਘ ਭੁੰਦੜ ਤਾਂ ਹੋਣੀ ਸੀ, ਚਲੋ ਖੈਰ ਇਹ ਇੱਦਾਂ ਦਾ ਸ਼੍ਰੋਮਣੀ ਕਮੇਟੀ ਦਾ ਸੀ। ਤੇ ਉੱਥੇ ਫਿਰ ਉਹੀ ਗੱਲਾਂ ਜਿਹੜਾ ਧਾਮੀ ਸਾਹਿਬ ਨੇ ਤਾਂ ਇੱਕ ਮਤਾ ਵੀ ਰੱਖਤਾ ਬੰਦੀ ਸਿੰਘਾਂ ਬਾਰੇ, ਔਰ ਇੱਕ ਉਹਨਾਂ ਨੇ ਐਲਾਨ ਵੀ ਕਰਤਾ ਕਿ 1000 ਕਮਰਿਆਂ ਦਾ ਕੰਪਲੈਕਸ ਹੋਰ ਬਣਾਉਣਾ ਹੈ, ਇਹੋ ਜਿਹੀਆਂ ਗੱਲਾਂ ਕੀਤੀਆਂ। ਤੇ 27 ਦੇ ਵਿੱਚ ਅੰਮ੍ਰਿਤਸਰ ਸਾਹਿਬ ਦਾ 450ਵਾਂ ਸਥਾਪਨਾ ਦਿਵਸ ਮਨਾਉਣਾ, ਇਹ ਪਤਾ ਹੀ ਨਹੀਂ ਹੁੰਦਾ, ਮਾਨ ਸਾਹਿਬ ਨੂੰ ਪਤਾ ਨਹੀਂ ਹੋਣਾ, ਨਹੀਂ ਤਾਂ ਉਹ ਵੀ ਕਹਿੰਦੇ ਕਿ ਅਸੀਂ ਵੀ ਬਣਾਵਾਂਗੇ। ਉਹ ਤਾਂ ਹੁਣ ਉਹਨਾਂ ਨੇ ਤਾਂ ਇਹ ਵੀ ਕਹਿਤਾ ਕਿ ਅਸੀਂ ਜਿਹੜਾ ਹੁਣ ਬਣਾਉਣਾ ਹੈ ਹੋਲਾ ਮਹੱਲਾ ਵੀ ਮਨਾਵਾਂਗੇ। ਤੇ ਉਹ ਤਾਂ ਫਿਰ ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਤਾਂ ਫਿਰ ਉਹਨਾਂ ਨੂੰ ਲੱਗਦਾ ਕਿ ਵੈਸੇ ਵੀ ਹੋਲਾ ਮਹੱਲਾ ਅਗਲੇ ਸਾਲ ਮਨਾਉਣਗੇ ਤੇ ਚਾਰ ਜਿਹੜੇ ਆ ਜਿਵੇਂ ਕੱਲ੍ਹ ਵੋਟਾਂ ਦੀ ਗੱਲ ਕੀਤੀ ਹੈ ਉਵੇਂ ਕਰਨਗੇ। ਉਹ ਤਾਂ ਕਹਿੰਦੇ 351 ਸ਼ਹੀਦੀ ਦਿਹਾੜਾ ਮਨਾਉਣਾ ਹੈ, ਜਿਹੜੀ ਹੁਣ 350 ਹੈ, ਪਰ ਜਿੰਨਾ ਚਿਰ ਵੋਟਾਂ ਨਹੀਂ 27 ਵਾਲੀਆਂ ਪੈਂਦੀਆਂ ਸਭ ਕੁਛ ਮਨਾਉਣਗੇ, ਸਭ ਇਹੀ ਕਰਨਗੇ। ਸੋ ਸ਼੍ਰੋਮਣੀ ਕਮੇਟੀ ਨੇ ਉੱਥੇ ਕੀਤਾ ਤੇ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਜੋ ਅੱਜ ਕੱਲ੍ਹ ਕਹਿ ਰਹੇ ਨੇ ਉਹੀ ਗੱਲਾਂ ਨੇ ਕਿ ਜੀ ਸਾਡੇ ਇਹਨਾਂ ਨੇ ਦਖਲਅੰਦਾਜ਼ੀ ਕੀਤੀ ਹੈ, ਕਬਜ਼ੇ ਕਰ ਲਏ ਜੀ। ਤੇ ਕਬਜ਼ੇ ਭਾਈ ਜੀ ਨੇ ਕੀਤੇ ਨੇ, ਸਾਂਝ ਤਾਂ ਤੁਹਾਡੀ ਸੀ ਉਹਨਾਂ ਨਾਲ। ਆਹ ਜਿਹੜਾ ਮਨਜਿੰਦਰ ਸਿੰਘ ਸਿਰਸਾ ਤੁਸੀਂ ਲੜਾਇਆ ਸੀ ਉਹਨਾਂ ਦੀ ਟਿਕਟ ਤੇ, ਤੇ ਹੁਣ ਕਹਿੰਦੇ ਵੀ ਇਹ ਤਾਂ ਇਹੀ ਹੁੰਦਾ ਹੈ, ਜਿਹੜੀਆਂ ਹੱਥਾਂ ਨਾਲ ਕੀਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ ਨੇ, ਇਸ ਤਰ੍ਹਾਂ ਹੀ ਚੱਲਦਾ ਹੁੰਦਾ ਕੰਮ। ਤੇ ਕਰੋ ਹੁਣ ਤੁਸੀਂ ਦੇਖੋ। ਲੇਕਿਨ ਇੱਥੇ ਵੀ ਉਹੀ ਹੋਇਆ ਕਿ ਕੋਈ ਨਹੀਂ ਪਹੁੰਚਿਆ ਇਹਨਾਂ ਦੇ ਕੋਲ ਵੀ, ਐਡੇ ਵੱਡੇ ਪ੍ਰੋਗਰਾਮ ਹੋਵੇ ਤੇ ਉੱਥੇ ਕੋਈ ਨਾ ਪਹੁੰਚੇ, ਇਹ ਵੀ ਦੇਖ ਲਓ। ਹੁਣ ਦਿੱਲੀ ਕਮੇਟੀ ਲੈ ਲਿਓ, ਦਿੱਲੀ ਕਮੇਟੀ ਦੇ ਵਿੱਚ ਰਾਸ਼ਟਰਪਤੀ ਮੁਰਮੂ, ਇੱਕ ਪਾਸੇ ਮੋਦੀ ਸਾਹਿਬ ਤੇ ਦੂਜੇ ਪਾਸੇ ਰਾਸ਼ਟਰਪਤੀ ਮੁਰਮੂ। ਦਿੱਲੀ ਕਮੇਟੀ ਦੇ ਪ੍ਰੋਗਰਾਮ 3 ਦਿਨ ਦਾ ਵਾਹਵਾ ਇਕੱਠ ਬੜਾ ਸੀ, ਮੈਂ ਦੇਖਿਆ। ਇੱਥੇ ਨਹੀਂ ਇਕੱਠ ਸੀ, ਸਰਕਾਰੀ ਜਿਹੜਾ ਸਮਾਗਮ ਸੀ ਬੱਸਾਂ 'ਚ ਭਰ ਕੇ ਲੈ ਕੇ ਆਉਂਦੇ ਸੀ ਤਾਂ ਵੀ ਨਹੀਂ ਇੰਨਾ ਇਕੱਠ ਹੋਇਆ ਜਿਹੜਾ ਪੰਜਾਬ ਸਰਕਾਰ ਤੋਂ। ਤੇ ਲੇਕਿਨ ਦਿੱਲੀ ਵਾਲੇ ਕਰ ਗਏ ਇਕੱਠ, ਜਾਂ ਤਾਂ ਉੱਥੇ ਹੈ ਇੱਕ ਸੀ ਲਾਲ ਕਿਲ੍ਹੇ ਦੇ ਵਿੱਚ ਤੇ ਉੱਥੇ ਇਕੱਠ ਹੋਇਆ। ਤੇ ਰੇਖਾ ਗੁਪਤਾ ਜੀ ਜਿਹੜੇ ਦਿੱਲੀ ਦੇ ਮੁੱਖ ਮੰਤਰੀ, ਹਰਨਾਮ ਸਿੰਘ ਖਾਲਸਾ, ਗਿਆਨੀ ਹਰਪ੍ਰੀਤ ਸਿੰਘ, ਇਹ ਦੋ ਇੱਥੋਂ ਗਏ ਸੀ। ਦੋਨਾਂ ਬਾਰੇ ਇਹ ਹੁਣ ਕਿਹਾ ਜਾਂਦਾ ਕਿ ਇਹਨਾਂ ਦੀ ਨੇੜਤਾ ਹੈ। ਹੁਣ ਕਿਹਦੇ ਨਾਲ ਨੇੜਤਾ ਕਰਨ ਗਏ ਨੇ ਗਿਆਨੀ ਹਰਪ੍ਰੀਤ ਸਿੰਘ? ਹਰਨਾਮ ਸਿੰਘ ਖਾਲਸਾ ਦੀ ਤਾਂ ਕੋਈ ਪ੍ਰੋਬਲਮ ਨਹੀਂ, ਉਹ ਤਾਂ ਪਹਿਲਾਂ ਵੀ ਬੀਜੇਪੀ ਦੀ ਸਪੋਰਟ ਕਰ ਚੁੱਕੇ ਨੇ, ਉਹਨਾਂ ਬਾਰੇ ਤਾਂ ਕਿਹਾ ਜਾਂਦਾ। ਗਿਆਨੀ ਹਰਪ੍ਰੀਤ ਸਿੰਘ, ਮਨਜਿੰਦਰ ਸਿਰਸਾ ਜਾਂ ਕਾਲਕਾ ਜਾਂ ਜਗਦੀਪ ਕਾਹਲੋਂ ਦੇ ਕਰਕੇ ਗਏ ਨੇ ਜਾਂ ਭਾਰਤੀ ਜਨਤਾ ਪਾਰਟੀ ਕਰਕੇ ਗਏ ਨੇ, ਲੇਕਿਨ ਉੱਥੇ ਪਹੁੰਚੇ ਸੀ। ਹਰਦੀਪ ਸਿੰਘ ਪੁਰੀ ਸੀ, ਉਪ ਰਾਜਪਾਲ BK Saxena, ਇਹ ਸਾਰੇ ਉੱਥੇ ਸੀ। ਔਰ ਦ੍ਰੋਪਦੀ ਮੁਰਮੂ ਦਾ ਜਾਣਾ, ਰਾਸ਼ਟਰਪਤੀ ਜਾਣਾ ਵੱਡੀ ਗੱਲ ਹੈ, ਇਹ ਦਿੱਲੀ ਨੇ ਮਨਾਇਆ। ਤੇ ਫਿਰ ਮੋਦੀ ਸਾਹਿਬ ਦਾ ਪਹੁੰਚਣਾ ਕੁਰੂਕਸ਼ੇਤਰ ਔਰ ਨਾਇਬ ਸਿੰਘ ਸੈਣੀ, ਨਾਇਬ ਸਿੰਘ ਸੈਣੀ ਤਾਂ ਪੱਗ ਬੰਨ੍ਹ ਕੇ ਰੱਖੀ ਹੈ ਕੱਲ੍ਹ ਸਾਰਾ ਪ੍ਰੋਗਰਾਮ 'ਚ, ਉਹ ਤਾਂ ਲੱਗਦੇ ਸਰਦਾਰ ਨੇ। ਔਰ ਆਪ ਹੀ ਦੋ ਪਹਿਲਾਂ ਸਨੌਰਾ ਸਾਹਿਬ ਤੋਂ ਸਰੂਪ ਲੈ ਕੇ ਆਏ ਸੀ, ਕੱਲ੍ਹ ਵੀ ਆਪ ਲੈ ਕੇ ਆਏ ਸੀ ਸਿਰ ਤੇ ਚੱਕ ਕੇ। ਤੇ ਉੱਥੇ ਮੋਦੀ ਸਾਹਿਬ ਸੀ, ਯਾਦਗਾਰੀ ਟਿਕਟ ਸਿੱਕਾ ਇਹਨਾਂ ਨੇ ਉਹ ਕੀਤਾ, ਚਲੋ ਚੰਗੀ ਗੱਲ ਹੈ ਬਣਾਇਆ। ਤੇ ਬਾਕੀ ਉਹਨਾਂ ਨੇ ਜੋ ਹਿੰਦ ਦੀ ਚਾਦਰ ਦੇ ਬਾਰੇ 'ਚ ਜੋ ਅਨੰਦਪੁਰ ਸਾਹਿਬ ਰਾਸ਼ਟਰੀ ਚੇਤਨਾ ਦੀ ਸ਼ਕਤੀ, ਪਹੁੰਚੇ ਤਾਂ ਹੈ ਨਹੀਂ ਮੋਦੀ ਸਾਹਿਬ ਉੱਥੇ। ਸਾਰੀਆਂ ਗੱਲਾਂ ਕਰਤਾਰਪੁਰ ਦੇ ਲਾਂਘੇ ਦੀ, ਸਾਰੇ ਚਾਹੇ ਕੋਈ ਕੇਜਰੀਵਾਲ ਹੋਵੇ, ਚਾਹੇ ਮੋਦੀ ਹੋਵੇ, ਚਾਹੇ ਕੋਈ ਵੀ ਹੋਵੇ, ਜਿਹੜਾ ਸਿਆਸੀ ਬੰਦਾ ਉਹ ਸਿਆਸਤ ਤੋਂ ਬਿਨਾਂ ਰਹਿ ਹੀ ਨਹੀਂ ਸਕਦਾ। ਬਸ ਤੁਸੀਂ ਇਹ ਦੇਖ ਲਓ, ਚਾਹੇ ਉਹ ਅਯੋਧਿਆ ਦੇ ਵਿੱਚ ਉਹਨਾਂ ਨੇ ਕੱਲ੍ਹ ਉਹ ਝੰਡਾ ਚੜ੍ਹਾਇਆ, ਉਦੋਂ ਵੀ ਉਹਦੇ ਪਿੱਛੇ ਵੀ ਤਾਂ ਸਿਆਸਤ ਹੈ ਨਾ। ਕੋਈ ਸ਼ੰਕਰਾਚਾਰਿਆ ਨੇ ਪਹੁੰਚਿਆ ਸੀ, ਮੋਦੀ ਸਾਹਿਬ ਕਰ ਰਹੇ ਨੇ ਸਾਰਾ ਕੁਛ। ਜਿਹੜੀ ਸਿਆਸੀ ਬੰਦੇ ਧਰਮ ਦੇ ਵਿੱਚ ਹੁਣ ਧਾਰਮਿਕ ਵੀ ਹੋ ਗਏ ਐ ਕਹਿ ਲਈਏ, ਹੁਣ ਤਾਂ ਉਹਨਾਂ ਦਾ ਇਸ ਤਰ੍ਹਾਂ ਦਾ ਗੱਲ ਹੈ। ਤੋ ਇਸ ਚੱਲ ਰਹੀ ਹੈ ਗੱਲ, ਤੇ ਫਿਰ ਤੁਸੀਂ ਆਪਣੇ ਆਪ ਦੇ ਜਿਵੇਂ ਮਰਜ਼ੀ ਇਹਨੂੰ ਲਾ ਕੇ ਦੇਖ ਸਕਦੇ ਹੋ। ਸੋ ਇਹ ਤਾਂ ਸਾਰਾ ਸਿਸਟਮ ਜਿਹੜਾ ਆਪਾਂ ਦੇਖਿਆ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ ਤੇ। ਤੇ ਮੈਂ ਜੇ ਇਹਨੂੰ ਬਰੀਫ ਕਰਾਂ ਪਿਛਲੀ ਵੀਡੀਓ ਤੇ ਇਹਨਾਂ ਦੋਨਾਂ ਨੂੰ, ਉਹਦੇ 'ਚ ਇੱਕ ਗੱਲ ਤਾਂ ਬਿਲਕੁਲ ਕਲੀਅਰ ਹੁੰਦੀ ਹੈ ਕਿ ਜਿਹੜਾ ਇਹ ਸਾਰਾ ਸਿਸਟਮ ਚੱਲ ਰਿਹਾ ਉਹਦੇ ਵਿੱਚ ਸਿੱਖ ਕੌਮ ਕਿਤੇ ਵੀ ਇਕੱਠੀ ਨਜ਼ਰ ਨਹੀਂ ਆ ਰਹੀ। ਚਾਰ ਪ੍ਰੋਗਰਾਮ, ਚਾਰਾਂ ਦੇ ਵਿੱਚ ਅਲੱਗ-ਅਲੱਗ ਕਮੇਟੀਆਂ, ਅਲੱਗ-ਅਲੱਗ ਸਿੱਖ ਲੀਡਰਸ਼ਿਪ ਖੜ੍ਹੀ ਹੈ, ਜੋ ਮਰਜ਼ੀ ਪੰਥਕ ਏਕਤਾ ਦੀ ਗੱਲ ਕਰੀ ਚੱਲੋ। ਦੂਜੀ ਗੱਲ ਇਹ ਹੈ ਕਿ ਪੰਜਾਬ ਸਰਕਾਰ, ਜਿਵੇਂ ਸ਼੍ਰੋਮਣੀ ਕਮੇਟੀ ਤੇ ਕਟਾਊਚ ਸਾਹਿਬ ਨੇ ਕਿਹਾ ਵੀ ਸੀ ਕਿ ਹੁਣ ਤਾਂ ਅਕਾਲ ਤਖਤ ਤੇ ਵੀ ਸਾਡੇ ਤੇ ਹਮਲੇ, ਆਪਦੇ ਤੇ ਹਮਲੇ ਦੀ ਗੱਲ ਕਰ ਰਹੇ ਸੀ। ਇਹ ਸਾਰਾ ਕੁਝ ਦੇ ਵਿੱਚ ਕਿੰਨਾ ਕੁ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਬਰੀ ਕਰ ਦਈਏ, ਜਿੰਨਾ ਕੁ ਇਸ ਹਾਲਾਤ ਤੱਕ ਪਹੁੰਚਾਉਣ ਲਈ, ਇਹ ਤੇ ਵੀ ਆਪਾਂ ਸੋਚ ਸਕਦੇ ਹਾਂ, ਗੱਲ ਹੋ ਸਕਦੀ ਹੈ। ਪਿਆਰੇ ਦਰਸ਼ਕੋ, ਜਦੋਂ ਮੈਂ ਤੁਹਾਡੇ ਨਾਲ ਇਹ ਵੀਡੀਓ ਬਣਾ ਰਿਹਾ, ਸਵੇਰ ਦਾ ਟਾਈਮ ਹੈ ਇਹ, ਤਕਰੀਬਨ 9:30 ਵਜੇ ਨੇ ਅੱਜ, ਜਿਹੜੇ 26 ਨਵੰਬਰ ਦੇ, ਤੇ ਉਦੋਂ ਮੈਂ ਵੀਡੀਓ ਬਣਾ ਰਿਹਾ। ਅੱਜ ਸਾਰਾ ਦਿਨ ਬਹੁਤ ਡਿਵੈਲਪਮੈਂਟਸ ਹੋਣੀਆਂ ਨੇ ਚੰਡੀਗੜ੍ਹ ਦੇ ਵਿੱਚ। ਉਹਦਾ ਇੱਕ ਤਾਂ ਕਾਰਨ ਵਿਦਿਆਰਥੀ, ਉਹਨਾਂ ਦੀ ਐਜੀਟੇਸ਼ਨ, ਦੂਜਾ ਕਿਸਾਨਾਂ ਨੇ ਅੱਜ 12 ਤੋਂ 3 ਵਜੇ ਤੱਕ ਉਹਨਾਂ ਨੂੰ ਆਗਿਆ ਮਿਲੀ ਹੈ ਦੁਸਹਿਰਾ ਗਰਾਊਂਡ 43 ਸੈਕਟਰ ਦੇ ਵਿੱਚ ਉੱਥੇ ਇਕੱਠ ਕਰਨਾ ਹੈ। ਤੇ ਉੱਥੇ ਕੀ ਡਿਵੈਲਪਮੈਂਟਸ ਹੁੰਦੀਆਂ ਨੇ ਉਹ 'ਤੇ ਵੀ ਆਪਾਂ ਗੱਲ ਕਰਾਂਗੇ ਬਾਅਦ ਦੇ ਵਿੱਚ। ਤੇ ਹੁਣ ਮੈਂ ਤੁਹਾਡੇ ਤੋਂ ਚਾਹੁੰਦਾ ਆਗਿਆ ਇਸ ਆਸ ਨਾਲ ਕਿ ਤੁਸੀਂ ਇਸ ਵੀਡੀਓ ਦੀ ਫੀਡਬੈਕ ਮੈਨੂੰ ਆਪਣੇ ਕਮੈਂਟਸ ਦੇ ਵਿੱਚ ਜ਼ਰੂਰ ਦਿਓਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।